ਕਿੰਨੇ ਟਾਈਮ 'ਚ ਪਹੁੰਚੇ ਹੋ?
ਪੰਜ ਦਿਨ ਲੱਗ ਗਏ ਜੀ ਸਾਨੂੰ ਰਾਤ ਹੀ, ਹੌਲੀ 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 ਹੌਲੀ, ਕਿਤੇ ਦਸ ਕਿਲੋਮੀਟਰ, ਵੀਹ ਕਿਲੋਮੀਟਰ, ਕਿਤੇ ਕਿਵੇਂ ਕਿਤੇ ਕਿਵੇਂ। ਕਈ ਵਾਰੀ ਟੋਚਨਾ ਮੋਟਰਸਾਈਕਲ ਮਗਰ ਪਾ ਲੈਂਦੇ ਸੀਗੇ, ਬਾਹੀਂ ਆ ਗਏ, ਇੱਥੇ ਪਹੁੰਚ ਗਏ। ਇਹ ਆਪਾਂ ਵਾਹੀ ਕਰਦੇ ਆ ਆਪ ਜੀ, ਕਿਸਾਨੀ ਕਰਦੇ ਆ, ਖੇਤੀ।
ਕਿੰਨੀ ਜ਼ਮੀਨ ਹੈ?
ਮੇਰੇ ਕੋਲ ਹੈਗਾ ਪੰਜ ਕਿੱਲੇ ਵਾਹਣ, ਆਪ ਹੀ ਵਾਹੀ ਕਰ ਦਿਆਂਗੇ। ਜਦੋਂ ਹੁਕਮ ਹੋ ਗਿਆ, ਇਹਦਾ ਕੋਈ ਆਪਣਾ ਬੜਾ ਲੰਮਾ ਚੌੜਾ ਉਹ ਹੈ ਨਹੀਂਗਾ, ਇਹਦਾ ਪੰਦਰਾਂ ਮਿੰਟਾਂ ਦੀ ਕੰਮ ਹੀ ਆ, ਇਹਦਾ ਉਹਦੀ ਪੱਟਿਆ ਜਾਊਗਾ। ਆਪਣਾ ਸਾਰਾ ਕੁਝ ਇਹੀ ਆ, ਟਰੈਕਟਰ ਵੀ ਇਹੀ ਆ, ਸਾਰਾ ਕੁਝ ਇਹੀ ਆ। ਜੋ ਰੋਟੀ ਇਹਦੇ ਦਾ ਸਾਰਾ ਜਾਣ ਆਉਣ ਕਰਦੇ ਸੀ, ਰੋਟੀ ਖਾਂਦੇ ਆ, ਬਾਹਰ ਅੰਦਰ ਇਸੇ ਤੇ ਜਾਂਦੇ ਆ ਆਪਾਂ ਤਾਂ।
ਉਹ ਪੰਜਾਬੀ ਦਾ ਕਥਨ ਹੈ ਨਾ, ਕਹਿੰਦੇ ਨੇ ਕਿ ਉੱਗਣ ਵਾਲਾ ਤਾਂ ਉੱਗ ਪੈਂਦਾ ਹੈ ਸੀਨਾ ਪਾੜ ਪੱਥਰਾਂ ਦਾ। ਤਾਂ ਕੁਝ ਇਸ ਤਰ੍ਹਾਂ ਦੇ ਹੌਸਲੇ ਨੇ ਜਿਹੜੇ ਉਹ ਇੱਥੇ ਵੀ ਖਨੌਰੀ ਬਾਰਡਰ ਦੇ ਉੱਤੇ ਦੇਖਣ ਨੂੰ ਮਿਲੇ ਨੇ, ਕਿਉਂਕਿ ਖਨੌਰੀ ਬਾਰਡਰ ਦੇ ਉੱਤੇ ਕਿਸਾਨੀ ਧਰਨਾ ਜਿਹੜਾ ਉਹ ਅੱਜ ਸੱਤਵੇਂ ਦਿਨ ਦੇ ਵਿੱਚੋਂ ਗੁਜ਼ਰਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਜਗ੍ਹਾ ਜਗ੍ਹਾ ਤੋਂ ਲੋਕ ਨੇ ਜਿਹੜੇ ਇਸ ਘੋਲ ਦੇ ਵਿੱਚ ਆਪਣੀ ਸ਼ਮੂਲੀਅਤ ਦਿੰਦੇ ਹੋਏ ਦਿਖਾਈ ਦੇ ਰਹੇ ਨੇ। ਤੇ ਦੂਜੇ ਪਾਸੇ ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਇਹ ਜਿਹੜੇ ਬਾਈ ਜੀ ਨੇ ਉਹ ਬਠਿੰਡਾ ਤੋਂ ਆਏ ਨੇ, ਦੱਸ ਰਹੇ ਨੇ ਇਹ, ਤੇ ਬਠਿੰਡਾ ਤੋਂ ਹੀ ਇਹ ਇਸੇ ਤਰ੍ਹਾਂ ਨਾਲ ਜਿਹੜੇ ਆਪਣੀ ਇਸ ਸਾਈਕਲ ਨੂੰ ਜਿਹੜੇ ਉਹ ਚਲਾ ਕੇ ਲੈ ਕੇ ਆਏ ਨੇ। ਤਾਂ ਉਹਨਾਂ ਨਾਲ ਪੂਰੀ ਗੱਲਬਾਤ ਕਰਾਂਗੇ। ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਜੀ ਬਠਿੰਡਾ ਜ਼ਿਲ੍ਹਾ, ਪਿੰਡ ਖੇਮੋਣਾ, ਹਰਭਜਨ ਮਾਨ ਦਾ ਪਿੰਡ ਆ ਜੀ ਖੇਮੋਣਾ।
ਹਾਂ, ਕੀ ਨਾਮ ਕੀ ਹੈ?
ਇਕਬਾਲ ਸਿੰਘ ਹੈ ਜੀ, ਪਿੰਡ ਖੇਮੋਣੇ ਤੋਂ।
ਤੇ ਬਠਿੰਡੇ ਤੋਂ ਇਸੇ ਤੇ ਆਏ ਹੋ?
ਹਾਂ, ਡੇਢ ਸੌ ਕਿਲੋਮੀਟਰ ਬਾਟ ਆ ਇੱਥੋਂ ਜੀ, ਚਲਾ ਕੇ ਲੈ ਕੇ ਆਏ ਜੀ।
ਇਹ ਚਲਾ ਕੇ ਲੈ ਕੇ ਆਏ ਹੋ ਆਪ ਸਾਰੇ ਰਾਹ? ਕਿੰਨੇ ਟਾਈਮ 'ਚ ਪਹੁੰਚੇ ਹੋ?
ਪੰਜ ਦਿਨ ਲੱਗ ਗਏ ਜੀ ਸਾਨੂੰ ਰਾਤ ਹੀ, ਹੌਲੀ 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 ਹੌਲੀ, ਕਿਤੇ ਦਸ ਕਿਲੋਮੀਟਰ, ਵੀਹ ਕਿਲੋਮੀਟਰ, ਕਿਤੇ ਕਿਵੇਂ ਕਿਤੇ ਕਿਵੇਂ। ਕਈ ਵਾਰੀ ਟੋਚਨਾ ਮੋਟਰਸਾਈਕਲ ਮਗਰ ਪਾ ਲੈਂਦੇ ਸੀਗੇ, ਬਾਹੀਂ ਆ ਗਏ, ਇੱਥੇ ਪਹੁੰਚ ਗਏ।
ਪਹੁੰਚ ਗਏ
ਹਾਂ ਜੀ,
ਕਿਸਾਨੀ 'ਚ ਆਪਣਾ ਪੂਰਾ ਯੋਗਦਾਨ ਪਾਉਣ ਲਈ।
ਹਾਂ ਜੀ, ਆਪਾਂ ਵਾਹੀ ਕਰਦੇ ਆ ਆਪ ਜੀ, ਕਿਸਾਨੀ ਕਰਦੇ ਆ, ਖੇਤੀ।
ਕਿੰਨੀ ਜ਼ਮੀਨ ਹੈ?
ਮੇਰੇ ਕੋਲ ਹੈਗਾ ਪੰਜ ਕਿੱਲੇ ਵਾਹਣ, ਆਪ ਹੀ ਵਾਹੀ ਕਰ ਦਿਆਂਗੇ। ਤੇ
ਕਦੇ ਮਨ 'ਚ ਨਹੀਂ ਆਇਆ ਸੀਗਾ ਵੀ ਹਾਂ ਵੀ ਪੰਜ ਕਿੱਲੇ ਵਾਹਣ ਆ, ਵੀ ਨਹੀਂ ਜਾ ਹੋਣਾ, ਆਪਾਂ ਇੱਥੇ ਬੈਠ ਕੇ ਆਪਣੀ ਵਾਹੀ ਕਰ ਲਈਏ?
ਨਹੀਂ, ਛੇ ਦਿਨ ਅਸੀਂ ਪਹਿਲਾਂ ਉੱਥੇ ਦਿੱਲੀ ਲਾ ਕੇ ਆਏ ਆ, ਪਹਿਲਾਂ ਵੀ ਅਸੀਂ ਅੰਦੋਲਨ ਜਿੱਤ ਕੇ ਗਏ ਆ ਉੱਥੋਂ ਦਿੱਲੀੋਂ, ਤੇ ਹੁਣ ਫਿਰ ਹੋ ਗਏ ਸਾਨੂੰ ਛੇ ਦਿਨ ਆਇਆਂ ਨੂੰ ਸੱਤ, ਉਹਨਾਂ ਦੇ ਜਾ ਕੇ ਜਿੱਤ ਕੇ ਜਾਣਾ। ਅਸੀਂ ਲਿਆਏ ਆ ਸਮਾਨ, ਸਾਲ ਭਰ ਦਾ ਲੈ ਕੇ ਆਏ, ਟਰਾਲੀਆਂ ਆਪ ਭਰੀਆਂ ਖੜੀਆਂ ਦੋ ਸਮਾਨ ਦੀਆਂ, ਆਪਣੇ ਰਾਸ਼ਨ ਪਾਣੀ ਹੈ ਜੀ।
ਪੰਜ ਦਿਨ ਕਿੱਥੇ ਕਿੱਥੇ ਰੁਕੇ ਫਿਰ? ਕਿੱਥੇ ਕਿੱਥੇ ਰੁਕੇ?
ਉਹ ਬਸ ਫਿਰ ਗੁਰਦੁਆਰਾ ਸਾਹਿਬ ਕਿਤੇ ਰਾਹ ਰੂਹ ਚ ਪੈ ਜਾਂਦੇ ਸੀਗੇ, ਨਹੀਂ ਤੁਰੇ ਆਉਂਦੇ ਸੀਗੇ ਬਸ।
ਦਿਨ ਰਾਤ ਚਲਾਈ?
ਨਾ, ਦੇ ਰਾਤ ਨਹੀਂ, ਦਿਨੇ ਦਿਨੇ ਚਲਾਉਂਦੇ ਸੀ, ਰਾਤ ਨਹੀਂ ਚਲਾਉਂਦੇ, ਰਾਤ ਨੂੰ ਪੈ ਪੂ ਜਾਂਦੇ ਸੀਗੇ ਬਸ, ਜਿੱਥੇ ਉਹ ਹੁੰਦੀ ਠੀਕ ਹੈ ਆਪਣਾ ਲੀੜਾ ਕੱਪੜਾ।
ਰਾਤ ਨੂੰ। ਹੁਣ ਕੀ ਅੱਗੇ ਜਾਣਾ ਜਾਂ ਕਿਵੇਂ ਇੱਥੇ ਬਹਿਣਾ?
ਹਾਂ ਜੀ, ਉਹਦਾ ਆਪਣੇ ਡੱਲੇ ਦਾ ਸਾਹਿਬ ਦਾ ਹੁਕਮ ਆ, ਜਦੋਂ ਹੁਕਮ ਹੋ ਗਿਆ, ਇਹਦਾ ਕੋਈ ਆਪਣਾ ਬੜਾ ਲੰਮਾ ਚੌੜਾ ਉਹ ਹੈ ਨਹੀਂਗਾ, ਇਹਦਾ ਪੰਦਰਾਂ ਮਿੰਟਾਂ ਦੀ ਕੰਮ ਹੀ ਆ, ਇਹਦਾ ਉਹਦੀ ਪੱਟਿਆ ਜਾਊਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤਾਂ ਇਹ ਹੌਸਲੇ ਦੇਖ ਸਕਦੇ ਹੋ ਕਿ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਹਾਲਾਂਕਿ ਆਪਣੇ ਟਰੈਕਟਰ ਟਰਾਲੀਆਂ ਦੇ ਨਾਲ ਆ ਰਹੇ ਨੇ, ਪਰ ਆ ਬਾਈ ਜੀ ਉਹਨਾਂ ਵੱਲੋਂ ਆਪਣੇ ਵਾਹਨ ਦੇ ਉੱਤੇ ਆਪਣੇ ਹੀ ਇਸੇ ਇਸੇ ਤੇ ਆਏ ਹੋ, ਟਰੈਕਟਰ ਇਹੀ ਹੈ ਤੁਹਾਡਾ?
ਆਪਣਾ ਸਾਰਾ ਕੁਝ ਇਹੀ ਆ, ਟਰੈਕਟਰ ਵੀ ਇਹੀ ਆ, ਸਾਰਾ ਕੁਝ ਇਹੀ ਆ। ਜੋ ਰੋਟੀ ਇਹਦੇ ਦਾ ਸਾਰਾ ਜਾਣ ਆਉਣ ਕਰਦੇ ਸੀ, ਰੋਟੀ ਖਾਂਦੇ ਆ, ਬਾਹਰ ਅੰਦਰ ਇਸੇ ਤੇ ਜਾਂਦੇ ਆ ਆਪਾਂ ਤਾਂ। ਦੂਜੀ ਹੈਗਾ ਸਾਈਕਲ ਵੀ, ਦੂਜਾ ਬੈਟਰੀ ਵਾਲਾ ਵੀ ਆ। ਤੇ ਬਈ ਆਪਣਾ ਪਹਿਲਾਂ ਤਾਂ ਮਨ ਸੀ ਵੀ ਇਹੀ ਲੈ ਕੇ ਜਾਣਾ ਚਲਾ ਕੇ।
ਇਹੀ ਲੈ ਕੇ ਆ।
ਹਾਂ,
ਦਿੱਲੀ ਕਿੰਨਾ ਟਾਈਮ ਲਾਇਆ ਸੀ?
ਦਿੱਲੀ ਛੇ ਮਹੀਨੇ ਲਾ ਕੇ ਆਏ ਆ।
ਦਿੱਲੀ ਵੀ ਇਸੇ ਤੇ ਗਏ ਸੀ?
ਦਿੱਲੀ ਦਿੱਲੀ ਟਰਾਲਾ ਲੱਗਿਆ ਸੀਗਾ ਪਹਿਲਾਂ, ਸਾਡਾ ਟਰਾਲਾ ਇੱਥੇ ਆਇਆ ਨਹੀਂ ਸੀ ਹੁਣ, ਉਹ ਟਰਾਲੇ ਤੇ ਗਏ ਸੀਗੇ।
ਬਾਈ ਕਿਵੇਂ ਦੇਖਦੇ ਹੋ ਹੌਸਲਿਆਂ ਨੂੰ ਇਹਨਾਂ ਨੂੰ?
ਇਹਨਾਂ ਦਾ ਹੌਸਲਾ ਬਹੁਤ ਵੱਡਾ ਬਾਈ ਜੀ, ਇਹ ਅੰਦੋਲਨ ਜਿੱਤ ਕੇ ਹੀ ਜਾਣਾ ਅਸੀਂ ਨੇ।
ਬੁਲੰਦ ਹੌਸਲੇ ਨੇ ਜੀ, ਇਹੋ ਜਿਹੇ ਵੀਰਾਂ ਦੇ ਬੁਲੰਦ ਹੌਸਲੇ ਨੇ। ਇਹਨਾਂ ਨੂੰ ਵੇਖ ਕੇ ਜਿਹੜੇ ਜਿਨ੍ਹਾਂ ਦੀ ਜ਼ਮੀਰਾਂ ਨਹੀਂ ਜਾਗਣ ਡਈਆਂ, ਪਿੰਡਾਂ 'ਚ ਬੈਠੇ ਹੋਏ ਨੇ, ਇਹਨਾਂ ਨੂੰ ਵੇਖ ਕੇ ਸ਼ਾਇਦ ਉਹਨਾਂ ਨੂੰ ਵੱਧ ਤੋਂ ਵੱਧ ਤੁਸੀਂ ਵਿਖਾਓ।
ਬਾਈ ਬਹੁਤ ਸਾਰੀ ਜਥੇਬੰਦੀਆਂ ਨੇ ਉਹ ਇਸ ਅੰਦੋਲਨ ਦੇ ਵਿੱਚ ਹਿੱਸਾ ਨਹੀਂ ਦਿਖਾ ਰਹੀਆਂ ਹੈਗੀਆਂ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਸੱਦਾ ਨਹੀਂ ਆਇਆ ਹੈਗਾ। ਬਹੁਤ ਸਾਰੇ ਜਥੇਬੰਦੀਆਂ ਦੇ ਲੀਡਰ ਵੀ ਨੇ, ਉਹ ਕਹਿ ਘਰੇ ਬੈਠੇ ਨੇ।
ਨਹੀਂ ਜੀ, ਇਹ ਮੰਨੋ ਆਪਣੀ ਮਾਂ ਜ਼ਮੀਨ ਆਪਣੀ ਮਾਂ ਆ ਗਈ, ਆਪਣੀ ਖਾਤਰ ਸਾਰੇ ਲੋਕ ਬੈਠੇ ਆ ਨਾ, ਆਪਾਂ ਆਪਦੀ ਖਾਤਰ ਹੀ ਆਏ ਆ, ਕੋਈ ਕਿਸੇ ਦੀ ਖਾਤਰ ਤਾਂ ਆਉਂਦਾ ਨਹੀਂਗਾ। ਜੇ ਮੈਂ ਆਖਾਂ ਵੀ ਆਪਾਂ ਸਾਰੇ ਮੁਲਕ ਦੀ ਗੱਲ, ਮੈਂ ਇਕੱਲਾ ਲੜੂੰਗਾ, ਮੈਂ ਸਾਰੇ ਮੁਲਕ ਦਾ ਆਪਣੇ ਪੰਜਾਬ ਦਾ ਸਾਰੇ ਦਾ ਉਹ ਕੰਮ ਆ, ਤੇ ਇਕੱਲੇ ਦਾ ਤਾਂ ਕੋਈ ਉਹ ਨਹੀਂ। ਹਰੇਕ ਨੂੰ ਆਪਦੀ ਜ਼ਮੀਰ ਦੇ ਥਾਂ ਤੇ ਆਪ ਨੂੰ ਆਉਣਾ ਚਾਹੀਦਾ, ਆਪ ਨੂੰ ਲੜਨਾ ਚਾਹੀਦਾ। ਸਾਡੇ ਪਿੰਡੋਂ ਦਸ ਬੰਦੇ ਆਏ ਆ, ਸਾਡਾ ਐਡਾ ਖੇਮੋਣਾ ਪਿੰਡ ਵੱਡਾ ਗਾ ਵੀ ਹਰੇਕ ਬੰਦਾ ਲੀਡਰ ਆ ਘਰੇ, ਆਪਦੇ ਨਾਲ ਲੀਡਰ ਹੀ ਖਵਾਉਂਦਾ।
ਕਿੰਨੀ ਵੋਟ ਕਿੰਨੀ ਪਿੰਡ ਦੀ?
ਪੱਚੀ ਸੌ ਵੋਟ ਹੋਊਗੀ ਕੋਈ।
ਪੱਚੀ ਸੌ ਬੰਦੇ ਵੋਟਾਂ ਦੇ ਵਿੱਚੋਂ ਦਸ ਬੰਦੇ ਆਏ।
ਹਾਂ, ਦਸ ਬੰਦੇ ਆਏ ਆ ਇੱਥੇ ਤੇ ਕੋਈ ਬੰਦਾ ਆ ਕੇ ਨਹੀਂ ਖੁਸ਼। ਹਜੇ ਵੀ ਇਹ ਗੱਲਾਂ ਕਰੀ ਜਾਂਦੇ ਆ, ਅਸੀਂ ਕੱਲ ਨੂੰ ਆਉਣੇ ਆ, ਪਰਸੋਂ ਆਉਣੇ ਆ। ਅੱਜ ਸਾਡੇ ਤਿੰਨ ਬੰਦੇ ਉੱਠ ਗਏ, ਅਸੀਂ ਰਹਿ ਗਏ ਪੰਜ ਛੇ ਬੰਦੇ ਰਹਿ ਗਏ ਇੱਥੇ। ਤੇ ਬੰਦਾ ਵਾਪਸ ਮਗਰ ਤਾਂ ਬੰਦਾ ਪਹੁੰਚ ਸਕਦਾ ਕਿ ਨਹੀਂ ਜਾਂ ਪਹੁੰਚਦਾ? ਤੇ ਬੰਦੇ ਨੂੰ ਇੰਨੀ ਤਾਂ ਚਾਹੀਦੀ ਆ ਵੀ ਮੰਦਰ ਬੰਦੇ ਜਿਹੜੇ ਉਹ ਵੀ ਬੰਦੇ ਵੀ ਇੰਨੇ ਦਿਨਾਂ ਦੇ ਉੱਥੇ ਬੈਠੇ ਆ, ਉਹਨਾਂ ਨੂੰ ਇੱਥੇ ਪਹੁੰਚਣਾ ਤਾਂ ਚਾਹੀਦਾ ਹਰੇਕ ਬੰਦੇ ਨੂੰ ਵੀ ਆਪਦੀ ਜ਼ਮੀਰ ਦੀ ਖਾਤਰ ਹੀ ਪਹੁੰਚ ਜਾਣ। ਯਾਰ ਕਿੱਡੀ ਕੀ ਗੱਲ ਹੈ, ਕੁਰਬਾਨੀ ਹੈ, ਫਿਰ ਕੀ ਆ। ਆਪਾਂ ਇਹ ਖਾਤਰ ਖਾਤਰਾ ਆਪਣੇ ਗੁਰੂ ਸੀਗੇ ਉਹ ਉੱਥੇ ਮਰ ਗਏ, ਉਹਨਾਂ ਦਾ ਵੀ ਕਿਹੜਾ ਉਹ ਨਹੀਂ ਹੋਇਆ। ਆਪਾਂ ਆਪਦੀ ਮਾਂ ਬੋਲੀ ਸਕਦਾ ਜਾਂ ਪਹਿਲਾਂ ਨਹੀਂ ਜੀ, ਆਪਣਾ ਠੰਡ ਦਾ ਆਪਣੇ ਕੋਲ ਸੀਗੇ ਕੰਬਲ ਕੁੰਬਲ, ਆਪਾਂ ਨੂੰ ਠੰਡ ਨਹੀਂ ਲੱਗਦੀ ਨਾ ਹੀ ਪਰਮਾਤਮਾ ਦੀ ਮਿਹਰ ਆ।
ਪਰ ਠੰਡ ਠੁੰਡ ਨਹੀਂ ਲੱਗੀ ਜਦੋਂ ਆਏ ਸੀਗੇ? ਕਿਉਂਕਿ
ਜਦੋਂ ਹੁਣ ਇੱਥੋਂ ਇੱਕ ਗੱਲ ਆ ਜੀ, ਮੈਂ ਟਰੈਕਟਰ ਵੀ ਚਲਾਉਣਾ, ਹਰੇਕ ਚੀਜ਼ ਤੇ ਆਪਾਂ ਟਰੈਕਟਰ ਚਲਾਉਣਾ, ਮੋਟਰਸਾਈਕਲ ਵੀ ਚਲਾ ਲੈਂਦਾ ਮੈਂ, ਚਲੋ ਆਪਦੇ ਹੱਥਾਂ ਹੱਥੀ ਚਲਾਉਣਾ, ਆਪ ਬਾਹੀ ਕਰਦਾ, ਆਪ ਬੀਜਦਾ ਵਾਹੁਣਾ।
ਟਰੈਕਟਰ ਆਪ ਹੀ ਚਲਾਉਂਦੇ, ਆਪ ਹੀ ਕਰਦੇ।
ਹਾਂ ਹਾਂ, ਆਪਦੀ ਜਿੱਥੋਂ ਮਰਜ਼ੀ ਸਾਡੇ ਪਿੰਡ 'ਚ ਪੁੱਛ ਲਓ, ਖੇਮੋਣਾ ਪਿੰਡ ਆ ਮੇਰਾ, ਵੀ ਜਿਹਦੇ ਮਰਜ਼ੀ ਪੁੱਛ ਲਓ ਵੀ ਆਪ ਟਰੈਕਟਰ ਚਲਾਉਂਦਾ ਕਿ ਨਹੀਂ ਚਲਾਉਂਦਾ, ਨਾਲੇ ਮਸ਼ੀਨ ਚਲਾਉਣੇ ਆ ਤੂੜੀ ਵਾਲੀ।
ਤਾਂ ਬਿਲਕੁਲ ਇਹ ਤ- ਤਸਵੀਰਾਂ ਨੇ, ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ। ਕਿਸਾਨੀ ਅੰਦੋਲਨ ਦੇ ਵਿੱਚ ਬਾਈ ਹੋਣੀ ਜਿਹੜੇ ਨੇ ਉਹ ਅ, ਇਸ ਅ, ਜਿਹੜੀ ਹੈ ਹੈਂਡੀਕੈਪਟ ਸਾਈਕਲ ਦੇ ਉੱਤੇ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ। ਲਗਭਗ ਇੱਥੋਂ ਜੇਕਰ ਬਠਿੰਡੇ ਦੀ ਦੂਰੀ ਮਾਪੀਏ ਤਾਂ ਡੇਢ ਸੌ ਕਿਲੋਮੀਟਰ ਹੈ ਜਿਹੜੀ ਉਹ ਲਗਭਗ ਹੈ ਜਿਹੜੀ ਉਹ ਬਠਿੰਡੇ ਦੀ ਇੱਥੋਂ ਦੂਰੀ ਬਣਦੀ ਹੈ, ਤੇ ਡੇਢ ਸੌ ਕਿਲੋਮੀਟਰ ਇਹਨਾਂ ਦੇ ਦੱਸਣ ਮੁਤਾਬਿਕ ਕਿ ਪੰਜ ਦਿਨਾਂ ਦੇ ਵਿੱਚ ਇਹ ਇਹ ਇੱਥੇ ਅ, ਖਨੌਰੀ ਬਾਰਡਰ ਦੇ ਉੱਤੇ ਪਹੁੰਚੇ ਨੇ, ਤੇ ਪੰਜ ਦਿਨਾਂ ਜਿਹੜੇ ਇਹੀ ਸਾਈਕਲ ਜਿਹੜੀ ਚਲਾ ਕੇ ਉਹ ਅ, ਜਿਹੜਾ ਕਿਸਾਨੀ ਘੋਲ ਦੇ ਵਿੱਚ ਆਪਣੀ ਸ਼ਮੂਲੀਅਤ ਦੇਣ ਦੇ ਲਈ ਹਾਲਾਂਕਿ ਪਹੁੰਚੇ ਨੇ। ਤਾਂ ਇਹ ਇੱਕ ਸੇਧ ਹੈ ਜੋ ਨੌਜਵਾਨ ਅਜੇ ਵੀ ਆਪਣੇ ਘਰਾਂ ਦੇ ਵਿੱਚ ਬੈਠੇ ਨੇ ਜਾਂ ਬਹੁਤੇ ਲੀਡਰਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਸੱਦਾ ਨਹੀਂ ਦਿੱਤਾ ਗਿਆ, ਤਾਂ ਉਹ ਕਿਤੇ ਨਾ ਕਿਤੇ ਇਸ ਗੱਲ ਤੋਂ ਸੇਧ ਲੈ ਲੈਣ ਕਿ ਜਿੱਥੋਂ ਇੰਨੇ ਲੋਕ ਜਿਹੜੇ ਉਹ ਇਸ ਆਪਣੀ ਜ਼ਮੀਰਾਂ ਖਾਤਰ ਇੱਥੇ ਪਹੁੰਚੇ ਨੇ, ਤਾਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਸ ਅੰਦੋਲਨ ਦੇ ਵਿੱਚ ਆਪਣਾ ਯੋਗਦਾਨ ਹੈ ਜਿਹੜਾ ਉਹ ਪਾਉਣਾ ਚਾਹੀਦਾ ਹੈ। ਵੀਡੀਓ ਜਰਨਲਿਸਟ ਗੁਰਵਿੰਦਰ ਦੇ ਨਾਲ ਮੈਂ Samarpreet Singh, Daily Post Punjab Haryana Himachal, Khanauri border.